ਮੈਂ ਮੂਰਖ ਕੀ ਕੇਤਕ ਬਾਤ ਹੈ। ਆਖੋ, ਮੈਂ ਮੂਰਖ ਕੀ ਕੋਟ ਅਪਰਾਧੀ ਤਰਿਆ ਰੇ। ਗੁਰ ਨਾਨਕ ਜਿਨ ਸੁਣਿਆ ਪੇਖਿਆ, ਗੁਰ ਨਾਨਕ, ਗੁਰ ਨਾਨਕ ਜਿਨ ਸੁਣਿਆ ਪੇਖਿਆ, ਗੁਰ ਨਾਨਕ ਜਿਨ, ਸੇ ਫਿਰ ਗਰਭਾਸ ਨਾ ਪਰਿਆ ਰੇ, ਸੇ ਫਿਰ ਗਰਭ, ਪੜ੍ਹੋ, ਸੇ ਫਿਰ ਗਰਭਾਸ ਨਾ ਪਰਿਆ ਰੇ, ਸੇ ਫਿਰ ਗਰਭ। ਗੁਰ ਨਾਨਕ ਜਿਨ ਸੁਣਿਆ ਪੇਖਿਆ, ਗੁਰ ਨਾਨਕ ਜਿਨ, ਸੇ ਫਿਰ ਗਰਭਾਸ ਨ ਪਰਿਆ ਰੇ, ਸੇ ਫਿਰ ਗਰਭਾਸ ਨ। ਪਰਮ ਸਨਮਾਨੀ ਯੋਗ ਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਿਕ, ਰੂਹਾਨੀਅਤ ਦੇ ਭੰਡਾਰ, ਸ਼ਹਿਨਸ਼ਾਹੇ ਕੁੱਲ ਆਲਮ, ਧੰਨ ਧੰਨ ਆਦਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਸਰਬੱਤਰ ਮਾਈ ਭਾਈ ਬਹੁਤ ਵੱਡਿਆਂ ਭਾਗਾਂ ਵਾਲੇ ਹੋ, ਜੋ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੇ ਪਾਵਨ ਪਵਿੱਤਰ 555ਵੇਂ ਪ੍ਰਕਾਸ਼ ਪੁਰਬ ਨੂੰ ਮਨਾਉਂਦਿਆਂ ਹੋਇਆਂ 555 ਸਾਲਾ ਇਹ ਮਹਾਨ ਪ੍ਰਕਾਸ਼ ਪੁਰਬ ਔਰ ਸ਼ਹੀਦਾਂ ਸਿੰਘਾਂ ਦੀ ਯਾਦ ਵਿੱਚ ਸਜੇ ਹੋਏ ਦੀਵਾਨਾਂ ਵਿੱਚ ਭਾਈ ਪ੍ਰਿਤਪਾਲ ਸਿੰਘ ਜੀ ਬਰਗਾੜੀ ਵਾਲੇ, ਉਹਨਾਂ ਦੇ ਸਮੁੱਚੇ ਜਥੇ ਪਾਸੋਂ ਆਪ ਜੀਆਂ ਨੇ ਕਵਿਸ਼ਰੀ ਰੂਪ ਦੇ ਰਾਹੀਂ ਇਤਿਹਾਸ, ਇਤਿਹਾਸਕ ਵਾਰਾਂ ਸਰਵਣ ਕੀਤੀਆਂ ਹਨ। ਆਓ ਕੁਝ ਕੁ ਮਿੰਟਾਂ ਵਾਸਤੇ ਆਪੋ ਆਪਣੀ ਸੁਰਤੀ ਬਿਰਤੀ ਇਕਾਗਰ ਕਰੋ।
ਗੁਰਮਤਿ ਵਿਚਾਰਾਂ ਆਰੰਭ ਕਰਨ ਤੋਂ ਪ੍ਰਥਮ ਇੱਕ ਵਾਰ ਸਾਰੀ ਸੰਗਤ ਕਰੋ ਕਿਰਪਾਲਤਾ, ਆਸੀਸ ਬਖਸ਼ੋ ਔਰ ਹਾਜ਼ਰੀ ਲਵਾਓ। ਕੋਈ ਵੀ ਰਸਨਾ ਵਾਂਝੀ ਨਾ ਰਵੇ, ਕਰੋ ਕਿਰਪਾਲਤਾ, ਦੋਵੇਂ ਹੱਥ ਜੋੜ ਕੇ ਗੱਜ ਕੇ ਆਖੋ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਜਿੰਨੀ ਗਿਣਤੀ ਵਿੱਚ ਤੁਸੀਂ ਬੈਠੇ ਹੋ ਨਾ, ਤੁਹਾਡੀ ਆਵਾਜ਼ ਤਾਂ ਰੋਡ ਤੋਂ ਪਰਲੇ ਪਾਸੇ ਜਾਣੀ ਚਾਹੀਦੀ। ਗੱਜ ਕੇ ਆਖੋ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। waheguru ਕਹਿੰਦਿਆਂ ਮੁਖ ਪਵਿੱਤਰ ਔਰ waheguru ਕਹਿੰਦਿਆਂ ਸਵਾਸਾਂ ਦਾ ਭਲਾ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਜਦੋਂ ਇਸ ਧਰਤੀ ਤੇ ਅਵਤਾਰ ਲੈਂਦੇ ਨੇ, ਕਿਸੇ ਵੀ ਜਗਿਆਸੂ ਨੇ ਜਦੋਂ ਕਿਸੇ ਅਵਤਾਰੀ ਪੁਰਸ਼ ਦੇ ਜੀਵਨ ਨੂੰ ਜਾਣਨਾ ਹੋਵੇ ਤਾਂ ਉਹਨੂੰ ਸਭ ਤੋਂ ਪਹਿਲਾਂ ਉਸ ਵਕਤ ਦੇ ਹਾਲਾਤਾਂ ਤੋਂ ਜਾਣੂ ਹੋਣਾ ਜ਼ਰੂਰੀ ਹੈ ਕਿ ਪ੍ਰਕਾਸ਼ ਕਿਉਂ ਧਾਰਨ ਕੀਤਾ, ਉਸ ਵਕਤ ਦੇ ਹਾਲਾਤ ਕਿਹੋ ਜਿਹੇ ਸਨ ਔਰ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਇਸ ਧਰਤੀ ਉੱਤੇ ਕਿਹੜੀ ਚੀਜ਼ ਦਾ ਉਸ ਵਕਤ ਆ ਕੇ ਪ੍ਰਚਾਰ ਕੀਤਾ। ਸ੍ਰੀਮਾਨ ਭਾਈ ਗੁਰਦਾਸ ਸਾਹਿਬ ਜੀਆਂ ਨੇ ਵੀ ਜ਼ਿਕਰ ਕੀਤਾ ਹੈ ਔਰ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਚੂੜਾਮਣੀ ਰਚੇਤਾ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ, ਜਿਨ੍ਹਾਂ ਨੇ ਨਾਨਕ ਪ੍ਰਕਾਸ਼ ਲਿਖਿਆ ਹੈ ਔਰ ਸਿੱਖ ਕੌਮ ਕੋਲ ਸਭ ਤੋਂ ਪੁਰਾਤਨ ਕਾਵਿ ਰੂਪ ਵਿੱਚ ਜੇ ਕੋਈ ਗ੍ਰੰਥ ਹੈ ਇਤਿਹਾਸਕ, ਤਾਂ ਉਹ ਚੂੜਾਮਣੀ ਮਹਾਕਵੀ ਭਾਈ ਸੰਤੋਖ ਸਿੰਘ ਜੀ ਦਾ ਲਿਖਿਆ ਹੋਇਆ ਨਾਨਕ ਪ੍ਰਕਾਸ਼ ਹੈ। ਉਹਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਹੈ ਕਿ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦਾ ਕਿਉਂ ਅਵਤਾਰ ਹੋਇਆ ਇਸ ਧਰਤੀ ਤੇ। ਤਾਂ ਭਾਈ ਸੰਤੋਖ ਸਿੰਘ ਲਿਖਦੇ, ਕਹਿੰਦੇ ਭਾਈ ਜਦੋਂ ਸਤਯੁਗ ਸ਼ੁਰੂ ਹੋਇਆ ਨਾ, ਚਾਰ ਯੁੱਗ, ਸਤਯੁਗ, ਦੁਆਪਰ, ਫਿਰ ਤ੍ਰੇਤਾ, ਫਿਰ ਕਲਯੁਗ। ਕਹਿੰਦੇ ਭਾਈ ਇਸ ਸੰਸਾਰ ਵਿੱਚ ਜਦੋਂ ਇਹ ਯੁੱਗ ਸ਼ੁਰੂ ਹੋਏ, ਸਤਯੁਗ, ਤ੍ਰੇਤਾ, ਦੁਆਪਰ, ਕਲਯੁਗ, ਜਦੋਂ ਸਤਯੁਗ ਸੀ ਨਾ, ਉਦੋਂ ਧਰਮ ਦੇ ਚਾਰੇ ਹੀ ਪੈਰ ਕਾਇਮ ਸੀ। ਕੋਈ ਵੀ ਚੀਜ਼ ਹੈ ਉਹਨੂੰ ਚਾਰ ਥੰਮਾਂ ਤੇ ਰੋਕਿਆ ਜਾਂਦਾ ਹੈ। ਤੁਸੀਂ ਜਦੋਂ ਕੋਈ ਘਰ ਬਣਾਉਂਦੇ ਹੋ, ਚਾਰੇ ਪਾਸੇ ਉਹਨੂੰ ਬੀਮ ਚੁੱਕੀਦਾ, ਲੈਂਟਰ ਪਾਈਦਾ, ਫਿਰ ਉਹਦੇ ਤੇ ਛੱਤ ਪੈ ਜਾਂਦੀ, ਘਰ ਬਣ ਜਾਂਦਾ। ਮਹਾਰਾਜ ਜੀਆਂ ਦੀ ਪਾਲਕੀ ਤਿਆਰ ਕੀਤੀ ਹੈ, ਚਾਰੇ ਪਾਸੇ ਚਾਰ ਪਿੱਲਰ ਆਪਾਂ ਲਾਏ। ਭਾਵ ਉਹ ਸ਼ੁਭ ਗੁਣਾਂ ਰੂਪੀ ਚਾਰ ਇਸ ਤਰ੍ਹਾਂ ਦੇ ਪੈਰ ਸਨ ਜਿਹਦੇ ਉੱਤੇ ਧਰਮ ਖੜਾ ਸੀ, ਧਰਮ ਦੇ ਸਿਰ ਉੱਤੇ ਧਰਤੀ ਖੜੀ ਹੈ। ਸਤਯੁਗ ਵਿੱਚ ਧਰਮ ਪੂਰਾ ਸੀ।
ਜਦੋਂ ਤੋਂ ਬਾਅਦ ਤ੍ਰੇਤਾ ਯੁੱਗ ਆਇਆ, ਕਹਿੰਦੇ ਇੱਕ ਪੈਰ ਧਰਮ ਦਾ ਘਟ ਗਿਆ, ਭਾਵ ਪਾਪ, ਜ਼ੁਲਮ, ਅਪਰਾਧ ਸ਼ੁਰੂ ਹੋ ਗਏ। ਔਰ ਜਦੋਂ ਕਲਯੁਗ ਸ਼ੁਰੂ ਹੋਇਆ, ਉਦੋਂ ਤਾਂ ਤਿੰਨ ਗੁਣ ਭਾਵ ਤਿੰਨ ਪੈਰ ਧਰਮ ਦੇ ਖਤਮ ਹੋ ਗਏ, ਇੱਕੋ ਪੈਰ ਉੱਤੇ ਧਰਮ ਰੂਪੀ ਧਰਤੀ ਰਹਿ ਗਈ। ਕਹਿੰਦੇ ਉਸ ਵਕਤ ਧਰਤੀ ਨੇ ਪੁਕਾਰ ਕੀਤੀ, ਹੇ ਰੱਬ ਜੀ, ਇਸ ਧਰਤੀ ਤੇ ਕੋਈ ਐਸਾ ਘੱਲੋ ਜਿਹੜਾ ਧਰਮ ਵਧਾਵੇ, ਨਹੀਂ ਤਾਂ ਇੰਨਾ ਭਾਰ ਮੇਰੇ ਤੋਂ ਚੱਕਿਆ ਨਹੀਂ ਜਾਂਦਾ, ਮੈਂ ਗਰਕ ਜਾਵਾਂਗੀ। ਧਰਤੀ ਉੱਤੇ ਜਦੋਂ ਪਾਪ ਵੱਧਦੇ ਨੇ, ਉਦੋਂ ਧਰਤੀ ਰਸਾਤਲ ਵੱਲ ਜਾਂਦੀ ਹੈ। ਦੋ ਚੀਜ਼ਾਂ ਆਦਿ ਕਾਲ ਤੋਂ ਦੁਨੀਆ ਵਿੱਚ ਹੋ ਰਹੀਆਂ ਨੇ, ਹੁੰਦੀਆਂ ਰਹਿਣਗੀਆਂ। ਪਾਪ ਤੇ ਪੁੰਨ, ਚੰਗਿਆਈ ਤੇ ਬੁਰਿਆਈ, ਚੰਗਾ ਤੇ ਮੰਦਾ, ਹਰਖ ਤੇ ਸੋਗ, ਤੰਦਰੁਸਤੀ ਰੋਗ, ਖੁਸ਼ੀ ਤੇ ਗਮ। ਇਹ ਨੈਗੇਟਿਵ ਪੋਜ਼ਿਟਿਵ ਰੂਪ ਵਿੱਚ ਦੋ ਚੀਜ਼ਾਂ ਬਦਲਦੀਆਂ ਰਹਿੰਦੀਆਂ ਨੇ। ਕਦੇ ਧਰਮ ਵੱਧਦਾ, ਕਦੇ ਪਾਪ ਵਧਣ ਲੱਗ ਪੈਂਦਾ, ਕਦੇ ਚੰਗਿਆਈ ਬਹੁਤ ਵੱਧਦੀ ਹੈ, ਕਦੇ ਸਾਧ ਸੰਗਤ ਬੁਰਾਈ ਵਧਣ ਲੱਗ ਪੈਂਦੀ ਹੈ। ਇਹ ਆਦਿ ਕਾਲ ਯੁੱਗਾਂ ਤੋਂ ਚੱਲ ਰਿਹਾ। ਜੇ ਗੁਰੂ ਨਾਨਕ ਸਾਹਿਬ ਮਹਾਰਾਜ ਵੇਲੇ ਭਾਗੋ ਮਲਕ ਵਰਗੇ ਮੌਜੂਦ ਸੀ, ਤਾਂ ਸਾਧ ਸੰਗਤ ਅੱਜ ਕਿਹੜਾ ਖਤਮ ਹੋ ਗਏ? ਅੱਜ ਵੀ ਮੌਜੂਦ ਨੇ ਉਸ ਤਰ੍ਹਾਂ ਦੇ ਲੋਕ। ਜੇ ਜ਼ੁਲਮ ਕਰਨ ਵਾਲੇ ਉਸ ਵਕਤ ਬਾਬਰ ਵਰਗੇ ਸੀ, ਤਾਂ ਅੱਜ ਵੀ ਇਸ ਤਰ੍ਹਾਂ ਦੇ ਬਹੁਤ ਲੋਕ ਨੇ। ਕਹਿਣ ਤੋਂ ਭਾਵ ਹੈ ਕਿ ਧਰਮ ਕਦੇ ਘਟ ਜਾਂਦਾ ਹੈ, ਕਦੇ ਪਾਪ ਵੱਧ ਜਾਂਦਾ, ਕਦੇ ਫਿਰ ਧਰਮ ਦਾ ਵਧਾ ਹੁੰਦਾ, ਕਦੇ ਪਾਪ ਘਟ ਜਾਂਦਾ। ਜਦੋਂ ਧਰਤੀ ਤੇ ਪਾਪ ਵਧਣ ਲੱਗ ਜਾਏ, ਉਦੋਂ ਧਰਤੀ ਰਸਾਤਲ ਵੱਲ ਜਾਂਦੀ ਹੈ। ਭਾਈ ਸੰਤੋਖ ਸਿੰਘ ਹੋਰਾਂ ਲਿਖਿਆ, ਕਹਿੰਦੇ ਧਰਮ ਘਟਣਾ ਸ਼ੁਰੂ ਹੋ ਗਿਆ, ਘਟਦਿਆਂ ਘਟਦਿਆਂ ਕਲਯੁਗ ਵਿੱਚ ਇੱਕ ਪੈਰ ਤੇ ਰਹਿ ਗਿਆ। ਉਦੋਂ ਰੱਬ ਨੂੰ ਪੁਕਾਰ ਕੀਤੀ ਫਿਰ ਧਰਤੀ ਨੇ। ਉਹ ਪੰਕਤੀਆਂ ਮੈਂ ਤੁਹਾਨੂੰ ਸੁਣਾਵਾਂ, ਭਾਈ ਸੰਤੋਖ ਸਿੰਘ ਹੋਰਾਂ ਲਿਖੀਆਂ ਨੇ ਨਾਨਕ ਪ੍ਰਕਾਸ਼ ਵਿੱਚ। ਸ਼ੁਰੂਆਤ ਇੱਥੋਂ ਕੀਤੀ, ਕਹਿੰਦੇ ਸਤਜੁਗ ਮੈਂ ਚਾਰੋਂ ਚਰਨ ਤ੍ਰੇਤੈ ਤੀਨ ਰਹਾਏ। ਭਾਈ ਸਤਜੁਗ ਵਿੱਚ ਧਰਮ ਦੇ ਚਾਰੇ ਹੀ ਪੈਰ ਸੀ, ਤ੍ਰੇਤੇ ਵਿੱਚ ਤਿੰਨ ਰਹਿ ਗਏ। ਅੱਛਾ, ਤ੍ਰੇਤੇ ਵਿੱਚ ਤਿੰਨ ਕਿਉਂ ਰਹਿ ਗਏ? ਸਵਾਲ ਕਰਨਗੇ ਲੋਕ, ਬਾਈ ਤ੍ਰੇਤੇ ਵਿੱਚ ਤਾਂ ਅਵਤਾਰ ਆਏ ਨੇ ਸ਼੍ਰੀ ਰਾਮਚੰਦਰ, ਤ੍ਰੇਤੇ ਵਿੱਚ ਤਾਂ ਸ਼੍ਰੀ ਰਾਮਚੰਦਰ ਅਵਤਾਰ ਆਏ ਨੇ, ਉਦੋਂ ਧਰਮ ਕਿਉਂ ਨਹੀਂ ਵਧਿਆ? ਸਾਧ ਸੰਗਤ, ਕੁਝ ਅਵਤਾਰੀ ਪੁਰਸ਼ ਐਸੇ ਹੁੰਦੇ ਨੇ ਜਿਹੜੇ ਸੀਮਤ ਲੋਕਾਂ ਤੱਕ ਹੀ ਆਪਣਾ ਧਰਮ ਵਧਾਉਂਦੇ ਨੇ। ਸ਼੍ਰੀ ਰਾਮਚੰਦਰ ਇਸ ਧਰਤੀ ਤੇ ਆਏ, ਉਹ ਸਿਰਫ ਮਰਿਆਦਾ ਪੁਰਸ਼ੋਤਮ ਰਹੇ, ਆਪਣੀ ਮਰਿਆਦਾ ਵਿੱਚ ਰਹੇ, ਆਪਣੀ ਕੁੱਲ ਤੱਕ ਰਹੇ, ਉਸ ਧਰਮ ਨੂੰ ਸੰਸਾਰ ਵਿੱਚ ਵਧਾ ਨਹੀਂ ਸਕੇ ਔਰ ਪੂਰਾ ਨਿਆਂ ਜਿਹੜਾ ਉਹ ਤ੍ਰੇਤੇ ਦਾ ਅਵਤਾਰ ਨਹੀਂ ਕਰ ਸਕਿਆ।
ਪਹਿਲੀ ਗੱਲ, ਉਸ ਯੁੱਗ ਵਿੱਚ ਸਾਧ ਸੰਗਤ ਉਸ ਅਵਤਾਰ ਦੇ ਅੰਦਰ ਇੰਨੀ ਦ੍ਰਿੜਤਾ ਨਹੀਂ ਪੈਦਾ ਹੋਈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਫਰਮਾਨ ਹੈ, ਉਹਨਾਂ ਦੀ ਰਮਾਇਣ ਵਿੱਚ ਲਿਖਿਆ ਔਰ ਫਿਲਮਾਇਆ ਹੋਇਆ, ਇਹ ਚੀਜ਼ ਤੋਂ ਮੁੱਕਰ ਨਹੀਂ ਸਕਦੇ। ਜਦੋਂ ਤ੍ਰੇਤੇ ਯੁੱਗ ਵਿੱਚ ਸੀਤਾ ਦਾ ਹਰਨ ਕਰ ਲਿਆ ਰਾਵਣ ਨੇ ਔਰ ਲక్ష్ਮਣ ਨੂੰ ਮੂਰਛਿਤ ਕਰ ਦਿੱਤਾ, ਉਹਦੇ ਵਾਸਤੇ ਕੋਈ ਸੰਜੀਵਨੀ ਬੂਟੀ ਮੰਗਾਈ ਜਾਂਦੀ ਹੈ। ਉਸ ਵਕਤ ਤ੍ਰੇਤੇ ਦਾ ਅਵਤਾਰ ਕੋਲ ਬਹਿ ਕੇ ਰੋਂਦਾ, ਰੋਵੇ ਰਾਮ ਨਿਕਾਲਾ ਭਇਆ। 14 ਸਾਲ ਦਾ ਬਨਵਾਸ ਮਿਲਿਆ ਤਾਂ ਰੋਵੇ ਰਾਮ ਨਿਕਾਲਾ ਭਇਆ, ਸੀਤਾ ਲక్ష్ਮਣ ਵਿਛੜ ਗਿਆ। ਇਹਦਾ ਮਤਲਬ ਤ੍ਰੇਤੇ ਦਾ ਅਵਤਾਰ ਸੀ ਉਹ, ਪਰ ਸੀਮਤ ਲੋਕਾਂ ਤੱਕ ਧਰਮ ਰਿਹਾ ਔਰ ਦ੍ਰਿੜਤਾ ਨਹੀਂ ਸੀ ਪੂਰੀ ਅੰਦਰ। ਜਦੋਂ ਮਰਿਆਦਾ ਵਿੱਚ ਚੱਲੇ ਤਾਂ ਉਸ ਵਕਤ ਇਤਿਹਾਸ ਕਹਿੰਦਾ ਸੀਤਾ ਦੇ ਹਰਨ ਤੋਂ ਬਾਅਦ ਉਹਨਾਂ ਦੀ ਹਿਸਟਰੀ ਹੈ, ਅਸ਼ੋਕ ਵਾਟਿਕਾ ਵਿੱਚ ਰਾਵਣ ਉਹਨੂੰ ਕੈਦ ਰੱਖਦੇ ਨੇ। ਕਈ ਮਹੀਨਿਆਂ ਤੋਂ ਬਾਅਦ ਹਨੂਮਾਨ ਉਹਨੂੰ ਛੁਡਾ ਲਿਆਉਂਦੇ ਨੇ। ਹੁਣ ਜੰਗਲ ਵਿੱਚ ਤਾਂ ਸ਼੍ਰੀ ਰਾਮਚੰਦਰ ਵੀ ਅਲੱਗ ਰਹੇ ਨੇ ਔਰ ਸੀਤਾ ਨੂੰ ਚੁੱਕ ਕੇ ਰਾਵਣ ਲੈ ਜਾਂਦਾ, ਪਰ ਇਸਤਰੀ ਦੀ ਹੀ ਕਿਉਂ ਅਗਨੀ ਪ੍ਰੀਖਿਆ ਹੋਈ, ਬੰਦੇ ਦੀ ਕਿਉਂ ਨਹੀਂ? ਉਸ ਵਕਤ ਤ੍ਰੇਤੇ ਦੇ ਅੰਦਰ ਬਰਾਬਰਤਾ ਨਹੀਂ ਸੀ। ਸ਼ੱਕ ਸਿਰਫ ਔਰਤ ਉੱਤੇ ਕੀਤੀ ਜਾ ਰਹੀ ਹੈ, ਮਰਦ ਉੱਤੇ ਨਹੀਂ। ਸਾਧ ਸੰਗਤ, ਇਹਦਾ ਮਤਲਬ ਔਰਤ ਤੇ ਮਰਦ ਦੀ ਕੋਈ ਬਰਾਬਰਤਾ ਉਸ ਯੁੱਗ ਵਿੱਚ ਨਹੀਂ ਸੀ। ਹਾਂ, ਔਰਤ ਅਲੱਗ ਰਹੀ ਹੈ, ਉਹਦੀ ਅਗਨ ਪ੍ਰੀਖਿਆ ਲਓ, ਬੰਦਾ ਅਲੱਗ ਰਿਹਾ, ਉਹਦੀ ਕੋਈ ਪ੍ਰੀਖਿਆ ਨਹੀਂ। ਤ੍ਰੇਤੇ ਦਾ ਅਵਤਾਰ ਹੁੰਦਿਆਂ ਉਹਨੂੰ ਆਪਣੀ ਪਤਨੀ ਤੇ ਵਿਸ਼ਵਾਸ ਨਹੀਂ ਰਿਹਾ। ਜਿਹੜੇ ਰਿਸ਼ਤੇ ਵਿੱਚ ਵਿਸ਼ਵਾਸ ਨਾ ਰਵੇ ਉਹ ਰਿਸ਼ਤਾ ਕਮਜ਼ੋਰ ਹੋ ਜਾਂਦਾ ਹੈ। ਜਿਹਨੇ ਲੋਕਾਂ ਵਿੱਚ ਵਿਸ਼ਵਾਸ ਪੈਦਾ ਕਰਨਾ ਸੀ ਉਹ ਆਪਣੇ ਪਰਿਵਾਰ ਵਿੱਚ ਵਿਸ਼ਵਾਸ ਨਹੀਂ ਪੈਦਾ ਕਰ ਸਕਿਆ। ਦੇਖੋ, ਉਹਨਾਂ ਦਾ ਫਿਲਮਾਇਆ ਹੋਇਆ, ਅਸੀਂ ਕਿਸੇ ਨੂੰ ਗਲਤ ਨਹੀਂ ਕਹਿੰਦੇ। ਸੀਤਾ ਨੂੰ ਕਹਿਣ ਉੱਤੇ ਪੰਡਤਾਂ ਦੇ ਘਰੋਂ ਕੱਢ ਦਿੱਤਾ ਜਾਂਦਾ ਹੈ। ਸੀਤਾ ਆਪਣੇ ਬੱਚੇ ਲੈ ਕੇ ਭਗਵਾਨ ਉਸ ਵਕਤ ਦੇ ਰਿਸ਼ੀ ਬਾਲਮੀਕ ਜੀਆਂ ਦੇ ਡੇਰੇ ਵਿੱਚ ਰਹਿੰਦੇ ਆ। ਉਹ ਸਾਰਾ ਕੁਝ ਰਾਮ ਤੀਰਥ ਰੋਡ ਉੱਤੇ ਉਹਨਾਂ ਦਾ ਮੰਦਿਰ ਬਣਿਆ ਹੋਇਆ। ਖੈਰ, ਸਭ ਤੋਂ ਵੱਡੀ ਗੱਲ, ਉਹਨੂੰ ਮਰਿਆਦਾ ਵਿੱਚ ਇੰਨਾ ਕੱਟੜ ਕਰ ਦਿੱਤਾ, ਸਾੜ ਸਤੀ ਦੱਸਣ ਵਾਲੇ, ਵਹਿਮ ਪੈਦਾ ਕਰਨ ਵਾਲੇ ਪੰਡਤਾਂ ਦਾ ਇੰਨਾ ਪ੍ਰਭਾਵ ਪੈ ਗਿਆ ਸ਼੍ਰੀ ਰਾਮਚੰਦਰ ਤੇ। ਉਹ ਦਸ਼ਰਥ ਦੇ ਪੁੱਤਰ ਸ਼੍ਰੀ ਰਾਮਚੰਦਰ ਨੂੰ ਕਹਿੰਦੇ ਨੇ, ਤੁਹਾਡੇ ਉੱਤੇ ਇੰਨਾ ਪੱਧਰ ਪਤਾ ਕਿਉਂ ਹੋ ਰਿਹਾ? ਪਹਿਲਾਂ 14 ਸਾਲ ਦਾ ਬਨਵਾਸ, ਫਿਰ ਤੁਹਾਡੀ ਪਤਨੀ ਨੂੰ ਰਾਵਣ ਚੁੱਕ ਕੇ ਲੈ ਗਿਆ, ਫਿਰ ਜੰਗ ਹੋਈ, ਫਿਰ ਤੁਹਾਡਾ ਭਰਾ ਮੁਰਸ਼ਿਦ ਹੋਇਆ, ਫਿਰ ਤੁਹਾਡੀ ਪਤਨੀ ਨੂੰ ਹੁਣ ਪਰਿਵਾਰ ਬੱਚਿਆਂ ਨੂੰ ਘਰੋਂ ਕੱਢਣਾ ਪੈ ਗਿਆ। ਕਹਿੰਦੇ ਸਭ ਕੁਝ ਤੁਹਾਡੇ ਤੇ ਸਾੜ ਸਤੀ ਚੱਲ ਰਹੀ ਹੈ। ਇਹ ਤਾਂ ਹੋ ਰਿਹਾ ਹੈ ਕਿ ਤੁਹਾਡੇ ਰਾਜ ਵਿੱਚ ਇੱਕ ਸ਼ੂਦਰ ਬੰਦਾ ਭਗਵਾਨ ਦਾ ਨਾਮ ਲੈ ਰਿਹਾ। ਸ਼ੂਦਰ ਬੰਦੇ ਨੂੰ ਭਗਵਾਨ ਦਾ ਨਾਮ ਜਪਣ ਦਾ, ਭਗਤੀ ਕਰਨ ਦਾ ਅਧਿਕਾਰ ਨਹੀਂ ਹੈ, ਪਰ ਤੁਹਾਡੇ ਰਾਜ ਵਿੱਚ ਬਹਿ ਕੇ ਜੰਗਲ ਵਿੱਚ ਉਹ ਭਗਤੀ ਕਰ ਰਿਹਾ। ਜੇ ਤੁਸੀਂ ਚਾਹੁੰਦੇ ਹੋ ਸਾੜ ਸਤੀ ਖਤਮ ਹੋਵੇ, ਉਹਦਾ ਵੱਧ ਕਰੋ।
ਔਰ ਉਹਨਾਂ ਦੀ ਹਿਸਟਰੀ ਕਹਿੰਦੀ ਹੈ, ਜਿੰਨਾ ਕੁ ਉਹਨਾਂ ਲਿਖਿਆ ਤੇ ਫਿਲਮਾਇਆ ਹੋਇਆ ਫਿਲਮਾਂ ਵਿੱਚ, ਕਿ ਸੰਬੂਕ ਰਿਸ਼ੀ ਉਸ ਵਕਤ ਦਾ ਸ਼ੂਦਰ ਰਿਸ਼ੀ ਹੈ ਜਿਹੜਾ ਬੰਦਗੀ ਕਰਨ ਵਾਲਾ, ਉਹਨੂੰ ਸ਼ੂਦਰ ਹੋਣ ਦੇ ਦੋਸ਼ ਵਜੋਂ ਸ਼੍ਰੀ ਰਾਮਚੰਦਰ ਤੀਰ ਮਾਰ ਕੇ ਮਾਰ ਦਿੰਦੇ ਨੇ। ਅਵਤਾਰ ਸੀ, ਪਰ ਬਰਾਬਰਤਾ ਨਹੀਂ ਲਿਆ ਸਕੇ ਲੋਕਾਂ ਵਿੱਚ। ਅਵਤਾਰ ਸੀ, ਔਰਤ ਤੇ ਮਰਦ ਦੀ ਬਰਾਬਰਤਾ ਨੂੰ ਕਾਇਮ ਨਹੀਂ ਰੱਖ ਸਕੇ। ਅਵਤਾਰ ਸੀ, ਰਿਸ਼ਤਿਆਂ ਵਿੱਚ ਵਿਸ਼ਵਾਸ ਨਹੀਂ ਪੈਦਾ ਕਰ ਸਕੇ। ਇਸ ਲਈ ਤ੍ਰੇਤੇ ਮੈਂ ਤੀਨ ਰਹੇ, ਭਾਵ ਚੌਂ ਪੈਰਾਂ ਚੋਂ ਇੱਕ ਪੈਰ ਕੱਟਿਆ ਗਿਆ। ਪੜ੍ਹੋ, ਭਾਈ ਸੰਤੋਖ ਸਿੰਘ ਹੋਣਾਂ ਲਿਖਿਆ, ਕਹਿੰਦੇ ਸਤਯੁਗ ਮੈਂ ਚਾਰੋਂ ਚਰਨ ਤ੍ਰੇਤੇ ਤੀਨ ਰਹਾਏ। ਫਿਰ ਯੁੱਗ ਬਦਲਿਆ, ਦੁਆਪਰ ਮੈਂ ਦੋ ਰਹੇ। ਕਹਿੰਦੇ ਦੁਆਪਰ ਵਿੱਚ ਪਾਪ ਹੋਰ ਵੱਧ ਗਿਆ। ਹੁਣ ਦੁਆਪਰ ਵਿੱਚ ਤਾਂ ਸ਼੍ਰੀ ਕ੍ਰਿਸ਼ਨ ਆਏ ਨੇ। ਔਰ ਇਹ ਗੱਲ ਸਾਧ ਸੰਗਤ ਅਸੀਂ ਸਤਿਕਾਰ ਵਜੋਂ ਕਹਿੰਦੇ ਹਾਂ ਕਿ ਦੁਆਪਰ ਦੇ ਅਵਤਾਰ ਨੇ ਸ਼੍ਰੀ ਕ੍ਰਿਸ਼ਨ। ਸਿੱਖ ਕਦੇ ਕਿਸੇ ਦੀ ਨਰਾਦਰੀ ਨਹੀਂ ਕਰਦਾ, ਨਾ ਸਿੱਖ ਨੂੰ ਕੋਈ ਅਧਿਕਾਰ ਹੈ ਕਿ ਆਪਾਂ ਕਿਸੇ ਦੂਜੇ ਧਰਮਾਂ ਦੇ ਅਵਤਾਰਾਂ ਉੱਤੇ ਉਂਗਲ ਚੱਕੀਏ, ਔਰ ਬਿਲਕੁਲ ਨਹੀਂ ਚੁੱਕਣੀ ਚਾਹੀਦੀ। ਜੋ ਉਹਨਾਂ ਦਾ ਲਿਖਿਆ ਫਰਮਾਇਆ ਉਹਦੇ ਅਕੋਰਡਿੰਗ, ਉਹਦੇ ਆਧਾਰ ਤੇ ਗੱਲ ਕਰੀਏ। ਸ਼੍ਰੀ ਕ੍ਰਿਸ਼ਨ ਦੁਆਪਰ ਦੇ ਅਵਤਾਰ ਨੇ ਔਰ ਦੁਆਪਰ ਵਿੱਚ ਸ਼੍ਰੀ ਕ੍ਰਿਸ਼ਨ ਪੰਜ ਪਾਂਡਵਾਂ ਨਾਲ ਰਹਿੰਦੇ ਨੇ। ਪੰਜ ਪਾਂਡਵਾਂ ਵੱਲ ਦੇ ਪਾਸੇ ਖਲੋ ਗਏ, ਕੌਰਵਾਂ ਵੱਲ ਦੇ ਪਾਸੇ ਨਹੀਂ। ਕੌਰਵਾਂ ਵੱਲ ਸ਼੍ਰੀ ਕ੍ਰਿਸ਼ਨ ਦੀ ਸੈਨਾ ਰਹੀ, ਪਾਂਡਵਾਂ ਵੱਲ ਸ਼੍ਰੀ ਕ੍ਰਿਸ਼ਨ ਰਹੇ ਔਰ ਪੰਜਾਂ ਪਾਂਡਵਾਂ ਦੇ ਨਾਲ ਰਹਿੰਦੇ ਨੇ ਸ਼੍ਰੀ ਕ੍ਰਿਸ਼ਨ। ਪੰਜਾਂ ਪਾਂਡਵਾਂ ਚੋਂ ਵੱਡੇ ਭਰਾ ਨੂੰ ਨਾਮ ਦਿੱਤਾ ਹੋਇਆ ਹੈ ਧਰਮ ਪੁੱਤਰ ਯੁਧਿਸ਼ਠਰ। ਫਿਰ ਸੁਣਿਓ, ਧਰਮ ਪੁੱਤਰ ਯੁਧਿਸ਼ਠਰ, ਇਹ ਮਹਾਭਾਰਤ ਵਿੱਚ ਲਿਖਿਆ ਹੋਇਆ ਹੈ। ਔਰ ਤੁਸੀਂ ਇਹ ਸਾਨੂੰ ਕੱਟ ਕੇ ਫਿਲਮਾਈਆਂ ਚੀਜ਼ਾਂ ਰੱਖਣੀਆਂ ਪੈਂਦੀਆਂ। ਲੋਕ ਕਈ ਵਾਰ ਫਿਰ ਤਰਕ ਕਰਦੇ, ਭਾਈ ਸਾਹਿਬ ਐਂ ਕਿਵੇਂ ਕਹਿ ਰਹੇ ਹੋ? ਧਰਮ ਪੁੱਤਰ ਅਖਵਾਉਣ ਵਾਲਾ ਕੌਣ ਹੈ? ਯੁਧਿਸ਼ਠਰ, ਪੰਜ ਪਾਂਡਵਾਂ ਦਾ ਵੱਡਾ ਭਰਾ ਹੈ। ਹੁਣ ਦੁਆਪਰ ਵਿੱਚ ਧਰਮ ਪਤਾ ਕਿਉਂ ਘਟਿਆ? ਜੂਆ ਖੇਡਣਾ ਤਾਂ ਆਮ ਬੰਦੇ ਵਾਸਤੇ ਵੀ ਮਾੜਾ ਹੈ। ਜੇ ਕੋਈ ਬੰਦਾ ਜੂਆ ਖੇਡਦਾ ਉਹ ਧਰਮੀ ਹੋ ਸਕਦਾ? ਜੇ ਕੋਈ ਬੰਦਾ ਜੂਆ ਖੇਡਦਾ ਹੈ ਉਹ ਬੰਦਾ ਧਰਮੀ ਅਖਵਾਉਣ ਦਾ ਹੱਕਦਾਰ ਹੈ? ਜੂਆ ਖੇਡਣਾ ਧਰਮ ਨਹੀਂ, ਫਿਰ ਵੀ ਪੰਜ ਪਾਂਡਵ ਬਹਿ ਕੇ ਜੂਆ ਖੇਡਦੇ ਨੇ। ਚਲੋ ਮੰਨ ਲਿਆ ਉਹ ਰਾਜੇ ਨੇ, ਜੂਏ ਵਿੱਚ ਕੋਈ ਪੈਸਾ ਹਾਰ ਜਾਏ ਅਲੱਗ ਗੱਲ ਹੈ, ਜੂਏ ਵਿੱਚ ਜ਼ਮੀਨ ਜਾਇਦਾਦ ਹਾਰ ਜਾਏ ਅਲੱਗ ਗੱਲ ਹੈ, ਜੂਆ ਖੇਡਦਿਆਂ ਕੋਈ ਰਾਜ ਹਾਰ ਜਾਏ ਅਲੱਗ ਗੱਲ ਹੈ। ਇਸ ਤੋਂ ਵੱਡਾ ਹੋਰ ਅਧਰਮ ਕੀ ਹੋਏਗਾ? ਜੂਆ ਖੇਡਦਿਆਂ ਧਰਮ ਪੁੱਤਰ ਅਖਵਾਉਣ ਵਾਲੇ ਯੁਧਿਸ਼ਠਰ ਨੇ ਪੰਜ ਪਾਂਡਵਾਂ ਨੇ ਆਪਣੀ ਪਤਨੀ ਜੂਏ ਵਿੱਚ ਲਾ ਦਿੱਤੀ। ਔਰਤ ਕੋਈ ਜੂਏ ਵਿੱਚ ਲਾਉਣ ਵਾਲੀ ਚੀਜ਼ ਸੀ?
ਆਪਣੀ ਪਤਨੀ ਨੂੰ ਜੂਏ ਵਿੱਚ ਲਾ ਦਿੱਤਾ। ਜਿਨ੍ਹਾਂ ਲੋਕਾਂ ਨੇ ਧਰਮ ਦੀ ਗੱਲ ਕਰਨੀ ਸੀ, ਜਿਨ੍ਹਾਂ ਨਾਲ 24 ਘੰਟੇ ਸ਼੍ਰੀ ਕ੍ਰਿਸ਼ਨ ਰਹਿੰਦੇ ਨੇ, ਰੋਵਹਿ ਪਾਂਡਵ ਭਏ ਮਜੂਰ, ਜਿਨ ਕੇ ਸੁਆਮੀ ਰਹਿਤ ਹਦੂਰ। ਪੰਜ ਪਾਂਡਵਾਂ ਨਾਲ 24 ਘੰਟੇ ਕ੍ਰਿਸ਼ਨ ਰਹਿੰਦੇ ਨੇ ਔਰ ਪੰਜ ਪਾਂਡਵ ਧਰਮ ਪੁੱਤਰ ਅਖਵਾਉਂਦੇ ਨੇ ਯੁਧਿਸ਼ਠਰ, ਆਪਣੀ ਪਤਨੀ ਨੂੰ ਜੂਏ ਵਿੱਚ ਲਾ ਦਿੰਦੇ ਨੇ। ਕੋਈ ਬੰਦਾ ਆਪਣੇ ਘਰ ਵਾਲੀ ਨੂੰ ਜੂਏ 'ਚ ਲਾਵੇ, ਉਹਨੂੰ ਧਰਮੀ ਕਹੋਗੇ? ਦੁਆਪਰ ਵਿੱਚ ਧਰਮ ਇੰਨਾ ਘਟ ਗਿਆ, ਕੱਲਾ ਜੂਏ ਵਿੱਚ ਲਾਇਆ ਹੀ ਨਹੀਂ, ਉਹਨੂੰ ਧਾਰਮਿਕ ਅਖਵਾਉਣ ਵਾਲੇ ਰਿਸ਼ੀਆਂ ਦੇ ਸਾਹਮਣੇ ਚੀਰ ਹਰਨ ਕੀਤਾ, ਉਹਦੇ ਵਸਤਰ ਲਾਹੁਣ ਦੀ ਕੋਸ਼ਿਸ਼ ਕੀਤੀ। ਭਰੀ ਸਭਾ ਵਿੱਚ ਮਰਦਾਂ ਦੀ, ਜਿੱਥੇ ਰਿਸ਼ੀ ਬੈਠੇ ਹੋਣ, ਭੀਸ਼ਮ ਪਿਤਾਮਾ ਵਰਗੇ, ਵਿਸ਼ਵਾਮਿੱਤਰ ਵਰਗੇ, ਉਹਨਾਂ ਬੰਦਿਆਂ ਦੇ ਸਾਹਮਣੇ ਇੱਕ ਔਰਤ ਦੇ ਵਸਤਰ ਲਾਹੇ ਜਾ ਰਹੇ ਨੇ, ਇੱਕ ਵੀ ਧਾਰਮਿਕ ਬੰਦਾ ਨਹੀਂ ਬੋਲਿਆ ਬਈ ਇਹ ਤਾਂ ਗਲਤ ਕਰ ਰਹੇ ਹੋ ਤੁਸੀਂ। ਜਦੋਂ ਧਾਰਮਿਕ ਅਖਵਾਉਣ ਵਾਲੇ ਔਰਤ ਦੇ ਹੱਕ ਵਿੱਚ ਨਾ ਬੋਲਣ, ਉਦੋਂ ਧਰਮ ਹੋਰ ਘਟ ਜਾਂਦਾ ਹੈ। ਕਹਿੰਦੇ ਦੁਆਪਰ ਮੈਂ ਦੋਊ ਰਹੇ, ਕਲ ਇਕ ਚਰਨ ਟਿਕਾਏ। ਦੁਆਪਰ ਵਿੱਚ ਤਾਂ ਧਰਮ ਦਾ ਹੋਰ ਪੈਰ ਕੱਟਿਆ ਗਿਆ। ਜਦੋਂ ਕਲਯੁਗ ਆਇਆ ਫਿਰ ਤਾਂ ਘੋਰ ਅੰਧਕਾਰ ਚੱਲ ਪਿਆ। ਫਿਰ ਕੀ ਸ਼ੁਰੂ ਹੋਇਆ? ਦੁਆਪਰ ਦੇ ਲੱਛਣ ਇਹ ਹੋ ਗਏ ਕਿ ਕਾਜੀ ਹੋਏ ਰਿਸ਼ਵਤੀ, ਵੱਡੀ ਲੈ ਕੇ ਹੱਕ ਗਵਾਈ। ਧਾਰਮਿਕ ਬੁਰਕਾ ਪਾਇਆ, ਹੱਥ ਵਿੱਚ ਕੁਰਾਨ ਪਕੜੀ ਹੈ, ਨਿਆਂ ਕਾਜੀ ਨੇ ਕਰਨਾ ਹੈ, ਇਧਰੋਂ ਪੈਸੇ ਲੈਂਦਾ, ਸੱਚੇ ਬੰਦੇ ਨੂੰ ਜੇਲ੍ਹ ਕਰਵਾ ਦਿੰਦਾ, ਝੂਠੇ ਨੂੰ ਛੁਡਵਾ ਦਿੰਦਾ। ਕਲਯੁਗ ਸ਼ੁਰੂ ਹੋ ਗਿਆ। ਕਾਜੀ ਹੋਏ ਰਿਸ਼ਵਤੀ, ਵੱਡੀ ਲੈ ਕੇ ਹੱਕ ਗਵਾਈ। ਉਸ ਤੋਂ ਬਾਅਦ ਵੇਖੋ ਸੰਸਾਰ ਦੇ ਹਾਲਾਤ। ਸੰਸਾਰ ਵਿੱਚ ਸਮਾਜਿਕ ਹਾਲਾਤ ਫਿਰ ਗਿਰਨ ਲੱਗ ਪਏ। ਇਸ ਤਰ੍ਹਾਂ ਦੇ ਹੋ ਗਏ ਕਲਯੁਗ ਵਿੱਚ ਕਿ ਇਸਤਰੀ ਪੁਰਖ ਹੈ ਦਾਮ ਹਿਤ, ਪਤੀ ਪਤਨੀ ਦਾ ਰਿਸ਼ਤਾ ਦਾਮ ਹਿੱਤ ਰਹਿ ਗਿਆ। ਔਰਤਾਂ ਦੇ ਮੁੱਲ ਲੱਗਣ ਲੱਗ ਪਏ, ਮੁੱਲ ਵਿਕਣ ਲੱਗ ਪਏ। ਅੱਜ ਵੀ ਸਾਧ ਸੰਗਤ ਕੁਝ ਮਤ ਇਸ ਤਰ੍ਹਾਂ ਦੇ ਨੇ, ਜਿੱਥੇ ਉਹਨਾਂ ਦੇ ਲੜਕੀ ਪੈਦਾ ਹੋਵੇ ਤਾਂ ਖੁਸ਼ੀ ਇਸ ਲਈ ਮਨਾਉਂਦੇ ਨੇ, ਭਾਈ ਉਹ ਲੜਕੀ ਵਾਲਿਆਂ ਨੂੰ ਪੈਸਾ ਮਿਲਦਾ ਹੈ। ਜਦੋਂ ਨਿਕਾਹ ਕਰਦੇ ਉਦੋਂ ਮੁੱਲ ਪੈਂਦਾ ਵੀ ਇੰਨੇ ਮੁੱਲ ਵਿੱਚ, ਇੰਨੇ ਪੈਸਿਆਂ ਵਿੱਚ ਇਹਨੂੰ ਲਿਆ ਗਿਆ। ਜਿਸ ਸਮਾਜ ਵਿੱਚ ਔਰਤ ਨੂੰ ਮੁੱਲ ਵੇਚਿਆ ਜਾ ਰਿਹਾ ਹੋਵੇ, ਉੱਥੇ ਧਰਮ ਕਿਵੇਂ ਹੋ ਸਕਦਾ?